ਇੱਧਰ ਵਾਗੀ ਸੋਨੀ ਦਿਸਦੀ ਵੀ ਨਹੀਂ ਹੈਗੀ। ਸੋਨੀ ਉੱਧਰ ਬੈਠੀ ਹੈ। ਆ ਬੈਠੀ ਹੈ, ਲੈ ਇੱਧਰ ਮੈਂ ਉੱਧਰ ਬੋਲ ਮਾਰੀ ਜਾਨੀ ਹੈ।
ਅੱਛਾ, ਨਾ ਮੈਂ ਧਨੀਆ ਦੇਖਦੀ ਸੀ, ਮੈਂ ਕਿਹਾ ਥੋੜਾ ਜਿਹਾ ਤੋੜ ਲਾਂ, ਸਬਜ਼ੀ ਚ ਪਾ ਲੂੰਗੀ।
ਅੱਛਾ, ਇਹ ਤਾਂ ਕਿਵੇਂ ਪੱਕਿਆ ਜਿਹਾ ਪਿਆ ਹਨਾ?
ਨਾ ਇਹ ਤਾਂ ਪੱਕ ਗਿਆ ਸੀ, ਆਹ ਵਧੀਆ ਦੁਬਾਰੇ ਹੋ ਗਿਆ ਹਰਾ ਹਰਾ।
ਅੱਛਾ।
ਮੈਂ ਆਹੀ ਦੇਖਦੀ ਸੀ, ਮੈਂ ਕਿਹਾ ਆਹ ਤਾਂ ਵਧੀਆ ਹੋ ਗਿਆ।
ਉਹ ਤਾਂ ਸਬਜ਼ੀ ਵਧੀਆ ਬਣਦੀ ਹੈ ਧਨੀਆ ਨਾਲ।
ਹਾਂ, ਆਹ ਥੋੜਾ ਜਿਹਾ ਪੱਕ ਚੱਲੇ।
ਹਾਂ, ਇਹ ਤਾਂ ਪੱਕ ਜੇ ਗਿਆ।
ਇਹ ਪੱਕ ਗਿਆ ਸੀ ਥੋੜਾ ਜਿਹਾ, ਆਹ ਤਾਂ ਵਧੀਆ ਹੋ ਗਿਆ ਸੀ।
ਫੇਰ ਆ ਜਾ, ਉੱਥੇ ਆ ਜਾ ਮੰਜੇ ਤੇ।
ਬਹਿ ਜਾ। ਚੱਲ ਆ ਜਾ।
ਧੁੱਪ ਵਾਲੀ ਐ ਇੱਥੇ ਤਾਂ।
ਹੋਰ।
ਮੈਂ ਜੇ ਡਾਲ ਲੈਨੇ ਆ।
ਕਰ ਲੈ ਇੱਧਰ, ਬਹਿ ਜਾ।
ਬਾਹਲੀ ਧੁੱਪ ਪੈਣ ਲੱਗ ਗਈ ਹਨਾ।
ਹੋਰ ਹੁਣ ਤਾਂ ਗਰਮੀ ਹੋ ਚੱਲੀ।
ਹੋਰ ਹੁਣ ਤਾਂ ਮੌਸਮ ਦਾ ਪੂਰਾ ਹੀ ਫਰਕ ਪੈ ਗਿਆ।
ਹੂੰ, ਬੜਾ ਫਰਕ ਪੈ ਗਿਆ ਹੁਣ ਤਾਂ।
ਹਾਂ, ਇਹ ਤਾਂ ਕਰਮਜੀਤ ਕੇ ਗਈ ਸੀ ਕੱਲ।
ਅੱਛਾ।
ਲੱਸੀ ਦੇ ਬਹਾਨੇ ਵਗ ਗਈ ਮੈਂ ਤਾਂ।
ਹਾਂ।
ਮੈਂ ਕਿਹਾ ਚੱਲ ਪੁੱਛ ਕੇ ਆਉਣੀ ਆ। ਮੈਂ ਕਿਹਾ ਊਂ ਤਾਂ ਮਹਾ ਸੋਨੀ ਕਹਿੰਦੀ ਸੀ ਕਿ ਉਹਨੇ ਕਿਹੜਾ ਉਹਨੂੰ ਹੋਲੀ ਖੇਡਣ ਦੇਣਾ ਹੈ।
ਹੋਰ ਕਹਿੰਦੀ ਸੀ, ਕਹਿੰਦੀ ਮੈਂ ਨੀ ਖੇਡਣ ਦਿੰਦੀ ਗੀ।
ਫੇਰ ਮੈਂ ਕਿਹਾ ਕੁੜੇ ਸਾਰੀਆਂ ਖੇਡਦੀਆਂ ਆਪਾਂ, ਮੈਂ ਕਿਹਾ ਚੱਲ ਮੈਂ ਨਾ ਲੱਸੀ ਦੇ ਬਹਾਨੇ ਪੁੱਛ ਕੇ ਆਉਣੀ ਆ। ਮੈਂ ਕਿਹਾ ਚੱਲ ਐਤਕੀ ਉਹ ਵੀ ਖੇਡ ਲੂ ਵਿਚਾਰੀ ਹਨਾ।
ਹਾਂ ਹਾਂ ਹਾਂ।
ਅੰਦਰੋਂ ਨੀ ਉਹ ਤਾਂ ਨਿਕਲਣ ਦਿੰਦੇ, ਸਾਰਾ ਦਿਨ ਕੰਮਾਂ ਚ ਲਾਈ ਰੱਖਦੀ ਹੈ।
ਹੋਰ ਕਹਿੰਦੀ ਸੀ, ਕਹਿੰਦੀ ਖੇਡਣ ਨੀ ਦਿੰਦੀ, ਕਹਿੰਦੀ ਮੈਂ ਨੀ ਉਹ ਕਰਨੀ।
ਹੋਰ ਜਦੋਂ ਮੈਂ ਗਈ ਤੇ ਚਾਚੀ ਬੈਠੀ ਬਾਹਰ ਚ।
ਅੱਛਾ।
ਤੇ ਮੈਂ ਦੇਖ ਕੇ ਤਾਂ ਭੈਣੇ ਉਹਨੇ ਤੇਰਾਂ ਦੀ ਬੱਕਰੀ ਵਰਗਾ ਮੂੰਹ ਕਰ ਲਿਆ।
ਅੱਛਾ, ਉਹ ਕਿਵੇਂ?
ਕੀ ਪਤਾ ਕਿਵੇਂ ਕਰ ਲਿਆ।
ਹਾਂ, ਇਹਦਾ ਕੀ ਮਤਲਬ ਹੁੰਦਾ ਤੇਰਾਂ ਦੀ ਬੱਕਰੀ?
ਨਹੀਂ ਪਰ ਮਤਲਬ ਤਾਂ ਮੈਨੂੰ ਵੀ ਨਹੀਂ ਪਤਾ, ਮੈਂ ਤਾਂ ਉਹੀ ਕਹਿਤਾ ਤੇਰਾਂ ਦੀ ਬੱਕਰੀ ਵਰਗਾ ਮੂੰਹ ਕਰ ਲਿਆ। ਵਿੰਗਾ ਜਿਹਾ ਮੂੰਹ ਕਰ ਲਿਆ ਮੰਨ ਕੇ ਚੱਲ।
ਅੱਛਾ। ਆਹੋ ਪਹਿਲਾਂ ਬਾਹਾ ਕਹਿੰਦੀਆਂ ਹੁੰਦੀਆਂ ਬੁੜੀਆਂ।
ਅਗਲੀਆਂ ਬੁੜੀਆਂ ਕਹਿੰਦੀਆਂ ਹੁੰਦੀਆਂ, ਉਹ ਤਾਂ ਉਹਨਾਂ ਨੂੰ ਪਤਾ ਹੋਊਗਾ ਵੀ ਕੀ ਹੁੰਦਾ ਇਹਦਾ ਮਤਲਬ।
ਹਾਂ, ਕਹਿ ਦਿੰਦੀਆਂ ਬੁੜੀਆਂ।
ਮਤਲਬ ਤਾਂ ਮੈਨੂੰ ਪਤਾ ਨਹੀਂ, ਮੈਂ ਤਾਂ ਉਹੀ ਕਹਿਤਾ ਤੈਨੂੰ, ਮੈਂ ਤੇਰਾਂ ਦੀ ਬੱਕਰੀ ਵਰਗਾ ਮੂੰਹ ਕਰ ਲਿਆ।
ਹਾਂ ਹਾਂ।
ਤੇ ਮੈਨੂੰ ਕਹਿੰਦੀ ਕੀ ਕਰਨ ਆਈ ਆ? ਮੈਂ ਕਿਹਾ ਮੈਂ ਤਾਂ ਲੱਸੀ ਲੈਣ ਆਈ ਸੀ ਮੈਂ ਕਿਹਾ।
ਅੱਛਾ।
ਤੇ ਐਂ ਭੱਜ ਕੇ ਜੇ ਬੋਲੀ ਭੈਣੇ ਤੇ ਫਿਰ ਮੈਂ
ਆਹੋ ਉਦੋਂ ਆਏ ਸੀ ਵੀ ਕਿਤੇ ਇਹ ਕਹਿਣ ਨਾ ਆਈ ਹੋਵੇ ਵੀ ਆਪਾਂ ਖੇਡਾਂਗੇ।
ਹਾਂ, ਦਿਨ ਤਾਂ ਨਾ ਕਰਮਜੀਤ ਰਸੋਈ 'ਚ ਖੜੀ ਭਾਂਡੇ ਮਾਂਜੀ ਜਾਵੇ।
ਅੱਛਾ।
ਤੇ ਮੈਂ ਆਖਿਆ ਕਰਮਜੀਤ ਮਹਾ ਹੋਲੀ ਨੀ ਖੇਡਦੀ ਕੁੜੀ।
ਹੂੰ।
ਤੇ ਉਹ ਕਹਿੰਦੀ ਕਿਹੜੀ ਹੋਲੀ, ਕਹਿੰਦੀ ਮੈਨੂੰ ਕਿਹੜਾ ਖੇਡਣ ਦਿੰਦੇ ਨੇ ਭੈਣੇ ਕਹਿੰਦੀ।
ਅੱਛਾ।
ਪੇਕੀ ਤਾਂ ਮੈਂ ਬਥੇਰਾ ਖੇਡਦੀ ਰਹੀ ਆ ਕਹਿੰਦੀ।
ਹਾਂ।
ਤੇ ਇੱਥੇ ਆ ਕੇ ਤਾਂ ਕਿਤੇ ਇਹਨਾਂ ਨੇ ਬਾਹਰ ਹੀ ਨੀ ਨਿਕਲਣ ਦਿੱਤਾ ਕਹਿੰਦੀ।
ਉਹ ਫਿਰ ਉਹੀ ਗੱਲ, ਹੁਣ ਮਾਂ ਪਿਓ ਕਿੱਥੋਂ ਉਹ ਕਰਦਾ ਰੋਕਦਾ ਵੀ ਚੱਲ ਜਵਾਕ ਖੇਡ ਲੂਗਾ।
ਹੋਰ ਨਹੀਂ ਆਪਾਂ ਨੂੰ ਕਿਹੜਾ ਕੋਈ ਰੋਕਦਾ ਹੈ।
ਨਹੀਂ, ਅੱਡੋ ਅੱਡੀ ਸੁਭਾਅ ਹੁੰਦਾ।
ਆ ਸਾਡੇ ਵਾਲੇ ਨੇ ਤਾਂ ਲੈ ਰੰਗ ਦਾ ਐਡਾ ਲਿਫਾਫਾ ਲਿਆ ਕੇ ਧਰ ਵੀ ਦਿੱਤਾ।
ਰੰਗ ਤੇ ਇਹ ਵੀ ਲਿਆਇਆ, ਇਹ ਸੁਭਾਅ ਹੁੰਦਾ ਅੱਡੋ ਅੱਡੀ।
ਫੇਰ ਤੁਸੀਂ ਵੀ ਲਿਆਂਦਾ? ਹੋਰ ਹੁਣ ਆਪਾਂ ਤਾਂ ਖੇਡਾਂਗੀਆਂ।
ਹਾਂ, ਲਿਆਂਦਾ ਕੱਲ।
ਐਂ ਤਾਂ ਮੈਂ ਪੁੱਛਣ ਗਈ ਸੀ ਉਹਨੂੰ।
ਕੱਲ ਲਿਆਇਆ। ਅੱਛਾ।
ਮੈਂ ਕਿਹਾ ਚੱਲ ਵਿਚਾਰੀ ਖੇਡ ਲੂਗੀ।
ਹਾਂ।
ਕਹਿੰਦੀ ਭੈਣੇ ਖੇਡਣ ਹੀ ਨੀ ਦਿੰਦੇ, ਹੁਣ ਕੀ ਕਰਾਂ ਕਹਿੰਦੀ।
ਫੇਰ।
ਕਹਿੰਦੀ ਸੁਣ, ਕਹਿੰਦੀ ਮੈਂ ਪੁੱਛ ਕੇ ਦੇਖੂੰਗੀ ਕਹਿੰਦੀ।
ਹਾਂ।
ਮੈਂ ਕਿਹਾ ਚੱਲ ਸਾਰੇ ਹੀ ਖੇਡਦੀਆਂ ਨੇ, ਵੀ ਤੈਨੂੰ ਦੱਸ ਕੀ ਹੁੰਦਾਗਾ।
ਉਹੀ ਤਾਂ ਗੱਲ ਆ।
ਊਂ ਹੀ ਫਿਰ ਚਾਚੀ ਤਾਂ ਵਹਿਮਣ ਵਾਲੀ ਆ।
ਹੋਰ ਅਸ ਤਾਂ ਆਪ ਬਲੇ ਬਾ ਖੇਡਦੇ, ਪਹਿਲਾਂ ਹੀ ਇਹੋ ਕਰ ਲੈਂਦੇ, ਇੰਨਾ ਇੰਨਾ ਖੇਡਦੇ ਚਾਰ ਚਾਰ ਦਿਨ ਪਹਿਲਾਂ ਹੀ।
ਫੇਰ
ਭਿੱਜੀ ਜਾਂਦੀਆਂ ਪਾਣੀ ਚ, ਸੁੱਕਾ ਰੰਗ ਪਾ ਲਿਆ, ਪਾਣੀ ਵਿੱਚ ਪਾ ਲਿਆ, ਖੇਲ ਚ ਪਾ- ਲਾ ਲਿਆ ਰੰਗ, ਉਹੀ ਭਰ ਭਰ ਡੱਬੇ ਪਾਈ ਜਾਂਦੇ ਉੱਤੇ।
ਹੋਰ ਅੱਗੇ ਤਾਂ ਹੀ ਖੇਡਦੀਆਂ ਹੁੰਦੀਆਂ।
ਹੋਰ ਉਹ ਵੈਸੇ ਇਹ ਵੀ ਨੀ ਕੁਛ ਕਹਿੰਦਾ ਮੈਨੂੰ, ਕਹੂਗਾ ਖੇਡ ਲੈ ਕੋਈ ਨਾ, ਵੀ ਇੱਕ ਸਾਲ ਮਗਰ ਤਾਂ ਤਿਉਹਾਰ ਆਉਂਦਾ ਗਾ।
ਹਾਂ, ਹੋਰ ਹੁਣ ਦੱਸ ਕੀ ਹੁੰਦਾ, ਘਰੇ ਤਾਂ ਰੋਜ਼ ਹੀ ਬੈਠੀਆਂ ਰਹਿੰਦੀਆਂ, ਵਧੀਆ ਸੰਗ ਇਕੱਠੀਆਂ ਹੋ ਜਾਂਦੀਆਂ ਉੱਤੇ ਤਿਉਹਾਰ ਦੇ ਬਹਾਨੇ ਨਾਲ।
ਹੋਰ। ਨਾਲੇ ਤਾਂ ਕਬੀਲਦਾਰੀ ਤਾਂ ਮੁੱਕਦੀ ਨਹੀਂ, ਜਿੰਨਾ ਮਰਜ਼ੀ ਕੰਮ ਕਰ ਲਾ।
ਹਾਂ, ਇਹ ਤਾਂ ਲੋਟ ਹੀ ਨਹੀਂ ਆਉਂਦਾ। ਉਹ ਜਵਾਕ ਜੇ ਗਲੀ 'ਚ ਸਾਡੇ ਤਾਂ ਕਾਏ ਦਿਨ ਹੋ ਗਏ ਸੰਗਾਂ ਦੀ ਲੱਗਿਆ ਨੂੰ, ਸਾਰੇ ਇਧਰੋਂ ਗਲੀ ਗੁਆਂਢ ਦੇ ਸਾਰੇ ਆ ਜਾਂਦੇ ਨੇ।
ਹੋਰ ਫੇਰ। ਹੋਰ ਆਪਾਂ ਵੀ ਪਹਿਲਾਂ ਹੀ ਕਰਦੇ ਹੁੰਦੇ ਸੀ।
ਹੋਰ ਕਰਦੇ ਤਾਂ ਹੀ ਤਾਂ ਮੈਂ ਆਖਿਆ, ਮੈਂ ਕਿਹਾ ਆਪਦਾ ਬੇੜਾ ਜ਼ਿਆਦਾ ਆ ਜਾਂਦਾ ਜਵਾਕਾਂ ਨੂੰ ਦੇਖ ਕੇ ਹਨਾ।
ਹਾਂ, ਉਹੀ ਤਾਂ ਗੱਲ ਆ, ਪਹਿਲਾਂ ਲੱਗ ਜਾਂਦੇ ਖੇਡਣ ਹੀ।
ਹਾਂ।
ਪਹਿਲਾਂ ਹੀ ਚੱਕ ਲੈਂਦੇ ਵੀ ਰੰਗ ਲਿਆਉਣਾ ਰੰਗ।
ਹੋਰ ਮੈਂ ਆਖਿਆ ਵੀ ਹਜੇ ਤਾਂ ਕਾਏ ਦਿਨ ਪਏ ਨੇ, ਮੈਂ ਕਿਹਾ ਵੀ ਹਟ ਜਾਓ ਤੁਸੀਂ।
ਹੂੰ। ਨਹੀਂ ਚਾਅ ਹੁੰਦਾ ਜਵਾਕਾਂ ਨੂੰ।
ਤੇ ਕਹਿੰਦੇ ਕਿਉਂ, ਜਦੋਂ ਤੁਸੀਂ ਨਿੱਕੀਆਂ ਨਿੱਕੀਆਂ ਹੁੰਦੀਆਂ ਤੁਸੀਂ ਵੀ ਖੇਡਦੀਆਂ ਹੋਵੋਗੀਆਂ।
ਉਹੀ ਤਾਂ ਗੱਲ ਆ।
ਮੁੜ ਕੇ ਜਿਹਾ ਕਹਿੰਦੇ ਨੇ।
ਪਹਿਲਾਂ ਹੀ ਚਾਅ ਚੜ ਜਾਂਦਾ ਵੀ ਹੋਲੀ ਆਊਗੀ।
ਹਾਂ, ਤੇ ਮੈਂ ਕਿਹਾ ਚੱਲ ਖੇਡ ਲਓ ਫਿਰ ਕੋਈ ਨਾ, ਜਵਾਕਾਂ ਤਾਂ ਖੇਡਣਾ ਹੀ ਹੁੰਦਾ।
ਹੋਰ। ਆਹੀ ਉਮਰ ਆ, ਫਿਰ ਆਪਣੇ ਵਾਂਗੂ ਕਬੀਲਦਾਰੀ ਚ ਪੈ ਜਾਣਗੇ।
ਹੋਰ ਚਾਚੀ ਦੇ ਤਾਂ ਪਤਾ ਨੀ ਪਤਾ ਕੀ ਜੱਚੀਆਂ ਹੋਣਗੀਆਂ ਮਗਰੋਂ ਮਨ ਚ, ਨਹੀਂ ਪਤਾ ਉਹਨੂੰ ਕੁਛ ਆਖੇ ਐਂ ਹੈ ਤਾਂ।
ਕੀ ਪਤਾ ਹੈਗਾ ਹੁਣ। ਹਾਂ, ਇਹਦਾ ਦਿਮਾਗ ਹੀ ਆਇਆ, ਬਾਕੀ ਵਹਿਮਣ ਆ ਥੋੜੀ ਜੀ।
ਹੋਰ ਪੁੱਠੀ ਵਾਲੀ ਚੜਦੀ ਹੈ ਇਹ ਤਾਂ।
ਥੋੜਾ ਜਿਹਾ ਵਹਿਮ ਵੱਧ ਕਰਦੀ ਆ।
ਹਾਂ, ਇਹ ਕਿੱਥੇ ਐ ਰਲਣ ਦਿੰਦੀ ਆ ਆਪਣੇ ਨਾਲ।
ਹਾਂ, ਤਾਂ ਕਹਿੰਦੇ ਥੋੜਾ ਵਹਿਮ ਵੱਧ ਕਰਦੀ ਆ, ਵਹਿਮਣ ਆ।
ਹਾਂ,
ਇੰਨਾ ਨੀ ਉਹ ਕਰਨਾ ਚਾਹੀਦਾ ਗਾ।
ਚੱਲ ਦੇਖੀ ਜਾਊ ਫਿਰ, ਹੁਣ ਦੇਖਾਂਗੇ ਹੁਣ ਆਪਾਂ ਜਾ ਕੇ।
ਪੁੱਛ ਕੇ ਦੇਖ ਲਾਂਗੇ, ਹਾਂ।
ਹਾਂ, ਕੁਛ ਨੀ ਹੁੰਦਾਗਾ, ਬੋਲ ਪੂ ਕੀ ਬੋਲੂਗੀ।
ਜੇ ਤਾਂ ਖੇਡਣ ਦੇ ਤਾਂ ਠੀਕ ਆ, ਨਹੀਂ ਫਿਰ ਆਪਾਂ ਤਾਂ ਖੇਡਣਾ ਹੀ ਆ। ਹਾਂ, ਤਾਂ ਕਹਿੰਦੇ ਆਪਾਂ ਤਾਂ ਫਿਰ।
ਹੋਰ ਹੁਣ ਚੱਲਾਂਗੇ ਰੰਗ ਲਾਉਣ ਚੱਲਾਂਗੇ ਆਪਾਂ, ਰੰਗ ਲੈ ਕੇ ਚੱਲਾਂਗੇ।
ਹਾਂ, ਇਹ ਕਰ ਲਾਂਗੇ, ਫਿਰ ਕਿਹੜਾ ਰੋਕ ਲੂ।
ਹੋਰ ਹੁਣ। ਹਾਂ, ਆਹੋ ਦੇਖੀ ਜਾਊ, ਆਪੇ ਬੜਬੜ ਕਰਕੇ ਬਹਿ ਜੂ।
ਵਿੱਚ ਹੀ ਉਹਦੇ ਲਾ ਆਵਾਂਗੇ। ਆਪਣਾ ਕਲੇਜ।
ਹਾਂ।
ਕਹਿੰਦੇ ਵਿੱਚ ਹੀ ਉਹਦੇ ਲਾ ਆਵਾਂਗੇ, ਤੂੰ ਤੂੰ ਨਹੀਂ ਸੀ ਖੇਡਣ ਦਿੰਦੀ।
ਹਾਂ, ਕੀ ਆ ਫਿਰ ਉਹਨੂੰ ਕਹੀ ਦੇਵੇ ਵੀ ਖੇਡ ਲੈ ਤੂੰ ਵੀ, ਵੀ ਜਦੋਂ ਘਰੇ ਆ ਗਈਆਂ ਹੁਣ।
ਐਂ ਕਰਾਂਗੇ। ਹਾਂ।
ਆਪਾਂ ਤਾਂ ਅੱਗੇ ਤਾਂ ਡਰਦੀਆਂ ਨਹੀਂ ਸੀ ਜਾਂਦੀਆਂ, ਬਾਹਰ ਤਾਂ ਖੋਲਦੀ ਨਹੀਂ ਸੀ, ਪਰ ਜਾਈਏ ਵੀ ਕਿੱਥੋਂ, ਬਾਹਰ ਤਾਂ ਡਾਈ ਰੱਖਦੀ ਸੀ।
ਹੋਰ। ਤਾਂ ਹੀ ਤਾਂ ਹੈ।
ਕੁਛ ਨਹੀਂ ਹੁੰਦਾ। ਲੈ ਆਪਣੇ ਮੈਂ ਤਾਂ ਚੱਲਦੀ ਆ ਕੁੜੇ।
ਮੈਂ ਤਾਂ ਗੱਲਾਂ 'ਚ ਹੀ ਰਹਿ ਗਈ, ਚਾਹ ਕਰ ਲੈਣੀ ਘੁੱਟ, ਬਹਿ ਜਾ।
ਨਾ ਬਸ ਮੈਂ ਚਾਹ ਨਹੀਂ ਪੀਣੀ।
ਕੋਈ ਨਾ, ਫਿਰ ਕੀ ਹੁੰਦਾਗਾ।
ਨਹੀਂ, ਤੂੰ ਕੱਲ ਨੂੰ ਟਾਈਮ ਨਾਲ ਕੰਮ ਨਿਬੇੜ ਕੇ ਆ ਜੀ।
ਨਾ, ਉਹ ਤਾਂ ਕੋਈ ਨਾ ਨਿਮੇੜ ਲੂੰ ਮੈਂ।
ਚੱਲਾਂਗੇ ਆਪਾਂ ਕਰਮਜੀਤ ਕੋਲ।
ਚੰਗਾ ਚੰਗਾ, ਮੈਂ ਤਾਂ ਗੱਲਾਂ 'ਚ ਹੀ ਰਹਿ ਗਈ।
ਹਾਂ, ਕੋਈ ਨਾ ਫਿਰ ਕੀ ਹੋ ਗਿਆ।
ਚਾਹ ਦਾ ਤੇਰਾ ਨਾਂ ਹੀ ਨਹੀਂ ਲੈਤਾਗਾ।
ਨਹੀਂ, ਚਾਹ ਤਾਂ ਮੈਂ ਪੀਣੀ ਹੋਈ ਨਹੀਂ ਸੀ।
ਕੋਈ ਨਾ, ਫਿਰ ਕਿੰਨੇ ਦੋ ਘੁੱਟਾਂ ਹੁਣ ਬਣ ਜਾਣਗੇ ਤਾਂ।
ਨਹੀਂ, ਮੈਂ ਤਾਂ ਹੁਣੀ ਪੀ ਕੇ ਆਈ ਸੀ ਚਾਹ ਤਾਂ।
ਅੱਛਾ।
ਮੇਰੇ ਵੀ ਕੰਮ ਪਏ ਨੇ ਹਜੇ ਕਰਨ ਵਾਲੇ। ਮੈਂ ਕਿਹਾ ਚੱਲ ਮੈਂ ਜਾ ਆਵਾਂ ਪਹਿਲਾਂ।
ਠੀਕ ਆ। ਨਾ ਕੋਈ ਨਾ, ਕੱਲ ਨੂੰ ਖੇਡਾਂਗੇ ਆਪਾਂ।
Happy Holi, happy Holi, happy Holi, happy Holi, happy Holi.
ਇਹ ਰੌਲਾ ਜਿਹਾ ਕੀ ਪਾਈ ਜਾਂਦੇ ਨੇ, ਦੇਖਾਂ ਜਵਾਕ।
ਬੇਬੇ, ਰੰਗ ਲਵਾ ਲਾ ਰੰਗ।
ਨਾ ਬੇ ਭਾਈ,
ਰੰਗ ਲਵਾਈ, ਰੰਗ ਲਵਾਈ, ਰੰਗ ਲਵਾਈ, ਰੰਗ ਲਵਾਈ, ਰੰਗ ਲਵਾਈ, ਰੰਗ ਲਵਾਈ।
ਵੱਡਾ ਤਾਂ ਸੱਚੀ ਪਤਾ ਸਾਰੇ ਕੁੱਤੇ। ਦੱਸੋ ਮੈਨੂੰ ਕਿਹੜੇ ਨੇ ਪਾਏ? ਖੜ ਜਾ, ਮੈਨੂੰ ਡਾਂਗ ਲਿਆਉਂਦੇ।
ਸੁੱਕਾ ਸੀਗਾ। ਉਹ ਡੰਡਾ ਲੈ ਕੇ ਉੱਠ ਲੋ।
ਚਲ ਨਾ ਕੰਜਰੋ।
ਰੰਗ ਮੈਂ ਤੁਹਾਨੂੰ ਆਖਿਆ ਸੀ ਵੀ ਮੈਂ ਬਾਬੇ
ਲੈ ਉਹ ਬਾਗੀ ਬੇਬੇ ਤਾਂ ਜਵਾਕਾਂ ਦੇ ਵਾਂਗਰ ਉਹਨਾਂ ਨੂੰ ਵੀ ਨਹੀਂ ਬਖਸ਼ਦੀ ਹੈਗੀ ਵੀ ਖੇਡ ਲੈਣ ਦੇ ਜਵਾਕਾਂ ਨੂੰ, ਵੀ ਤੈਨੂੰ ਦੱਸ ਰੰਗ ਕੀ ਕਹਿਣਾਗਾ। ਸਾਲ 'ਚ ਇੱਕ ਦਿਨ ਹੋਲੀ ਦਾ ਆਉਂਦਾ, ਬਾਹਲੀ ਮਾੜੀ ਆ।
ਦਮੋਂ ਕੱਢਤੀ ਕੰਜਰਾਂ ਨੇ, ਲੈ ਰੰਗ ਪਾ ਕੇ। ਨਾ ਮੈਂ ਆਖਿਆ ਵੀ ਰੰਗ ਮੇਰੇ ਤੇ ਨਾ ਪਾਓ ਭਾਈ, ਮੇਰੇ ਤੇ ਨਾ ਪਾਓ। ਹਟਦੇ ਹੀ ਨਹੀਂ, ਮੰਨਦੇ ਹੀ ਨਹੀਂ ਕਿਸੇ ਦੀ ਗੱਲ। ਕਾਹ ਦਿਨ ਹੋ ਗਏ ਫਿਰਦਿਆਂ ਨੂੰ ਇਹਨਾਂ ਨੂੰ ਵੀ ਭਾਈ ਹਟ ਜਾਓ, ਹਟ ਜਾਓ। ਦਮ ਚੜਾਤਾ ਮੇਰਾ ਕੰਜਰਾਂ ਨੇ। ਲੈ ਉਹ ਫੇਰ ਆ ਗਏ, ਲੈ ਬਾਹਰ ਖੋਲਤਾ ਫੇਰ।
ਬੇ ਜਵਾਕੋ
ਤੁਸੀਂ ਉਰੇ ਆ ਜਾਓ, ਸੱਟ ਫੇਟ ਖਾ ਲਓਗੇ। ਲੈ ਜਵਾਕ ਕਿਹੜਾ ਸੁਣਦੇ ਨੇ, ਲੈ ਪਹਿਲਾਂ ਮੇਰੇ ਤੇ ਰੰਗ ਪਾ ਕੇ। ਨਾ ਮੈਂ ਕਹੀ ਗਈ ਆ ਵੀ ਭਾਈ ਮੇਰੇ ਰੰਗ ਨਾ ਪਾਓ, ਮੈਂ ਗੁਰੂ ਘਰ ਜਾਣਾਗਾ ਅੱਜ, ਬਾਬੇ ਦੇ ਦਮਾਨ ਨੇ।
ਕੀ ਹੋ ਗਿਆ? ਕੀ ਹੋ ਗਿਆ ਬੇਬੇ? ਬਾਹਲਾ ਰੌਲਾ ਕਿਉਂ ਪਾਈ ਜਾਂਦੀ ਸੀ?
ਨਹੀਂ ਆ ਜਵਾਕਾਂ ਨੇ ਤਪਾਤੀ, ਉਹ ਰੰਗ ਪਾਉਣ ਆ ਗਏ, ਬਾਹਰ ਡਾਉਂਦੀ ਸੀ, ਮੇਰੇ ਤੇ ਹੀ ਪਾ ਗਏ। ਨਾ ਮੈਂ ਕਿਹਾ ਮੇਰੇ ਤੇ ਨਾ ਪਾਓ।
ਚੱਲ ਫੇਰ ਕੀ ਹੋ ਗਿਆ, ਕਰਮ ਵਾਲਿਆਂ ਨੂੰ ਰੰਗ ਲਾਉਂਦਾ ਹੁੰਦਾ।
ਲੈ ਫੇਰ ਕੀ ਹੋ ਗਿਆ? ਕਹਿੰਦੀ ਹੁਣ ਬੁਰਾ ਨਹੀਂ ਲੱਗਦਾ ਸਿਆਣੀ ਬੇਣੀ ਦੇ ਰੰਗ ਪਾ, ਮੈਂ ਗੁਰੂ ਘਰ ਜਾਣਾਗਾ।
ਦੂਜੇ ਕੱਪੜੇ ਪਾ ਦੀ।
ਨਾ ਹੁਣ ਮੈਂ ਕੱਪੜੇ ਬਦਲੀ ਜਾਊਂ। ਹੈਂ,
ਚੱਲ ਕੋਈ ਨਾ, ਤਾਂ ਕੀ ਹੋ ਗਿਆ ਪਾ ਕੇ ਹੋਈ, ਤੂੰ ਤਾਂ ਲੜੀ ਜਾਂਦੀ ਉਹਨਾਂ ਨਾਲ।
ਲੜੀ ਜਾਂਦੀ। ਲੈ ਹੋਰ ਹੁਣ ਕਹੇ ਤੋਂ ਤਾਂ ਹਟ ਜੇ, ਕਹੇ ਤੋਂ ਵੀ ਨੀ ਮੇਰੇ ਤਾਂ ਸੁਣਦੇ। ਲੈ ਸਿਆਣੇ ਬੰਦੇ ਨੂੰ ਤਾਂ ਕੋਈ ਵੇਦਾ ਹੀ ਨਹੀਂ।
ਫਿਰ ਉਹ ਜਵਾਕ ਨੇ, ਹੁਣ ਜਵਾਕਾਂ ਨੂੰ ਕੌਣ ਸਮਝਾਵੇ?
ਮੈਂ ਕਹੀ ਗਈ ਆ ਵੀ ਭਾਈ ਹਟ ਜਾਓ, ਹਟ ਜਾਓ।
ਹੋਰ ਜਵਾਕ ਸਮਝਦੇ ਨੀ ਨਾ ਕਹੇ ਤੋਂ।
ਫੇਰ ਆਵਾਂਗਰ ਪਈ ਡੰਡਾ ਲੈ ਕੇ ਫੇਰ ਆ ਵੜੇ। ਲੈ
ਫੇਰ ਬਾੜ ਆ ਦਿੰਨੇ। ਚਲੋ
ਕਿੱਥੇ ਰਹਿਣ ਦੇ?
ਬੇਬੇ, ਮੈਂ ਬਾਪੂ ਨਾਲ ਗੱਲ ਕਰ ਲਈ ਸੀ ਫੋਨ ਤੇ, ਬਾਪੂ ਕਹਿੰਦਾ ਖੇਡ ਲਈ ਹੋਲੀ ਭਾਈ।
ਕੀ ਗੱਲ ਕਰ ਲਈ ਸੀ? ਲੈ ਦੇਖ ਲੈ, ਉਹਨੂੰ ਨੀ ਚੌਰੇ ਨੂੰ ਸ਼ਰਮ ਆਉਂਦੀ ਹੈਗੀ।
ਲੈ ਬੇਬੇ, ਤੇ ਦੌਰੇ ਵਾਲੀ ਕਿਹੜੀ ਗੱਲ ਆ ਗਈ?
ਹੋਰ ਹੁਣ ਸਿਆਣਾ ਬਹਿਣਾ, ਲੈ ਮੈਨੂੰ ਹੀ ਉਹ ਬੁਰੇ ਦੇ ਬਾਹਰ ਬੰਨਦਾ ਗਾ।
ਉਹ ਤਾਂ ਕਹਿੰਦਾ ਤੇਰੀ ਬੇਬੇ ਤੋਂ ਰੰਗ ਮੰਗਾ ਲਈ ਕੋਈ।
ਨਾ ਮੈਨੂੰ ਪਰੇ ਹੋ ਕੇ ਕਹਿ ਕੇ ਜਾਊਗਾ, ਤੂੰ ਇਹਨਾਂ ਨੂੰ ਬਾਹਰ ਅੰਦਰ ਨਾ ਜਾਣ ਦੇਈਂ, ਐ ਨਾ ਕਰੀਂ, ਤੇ ਆਪ ਦੇਖ ਲੈ ਤੇਰੇ ਨਾਲ ਚੰਗਾ ਹੋ ਗਿਆ।
ਹਾਂ, ਉਹਨੇ ਤਾਂ ਕਿਹਾ, ਕਹਿੰਦਾ
ਤੇ ਮੈਨੂੰ ਬੁਰੇ ਦੇ ਬਾਹਰ ਬੰਨਦਾ ਉਹ। ਬੂ ਮੈਂ ਮਰ ਜਾ, ਲੈ ਮੇਰੇ ਪੋਤਿਆਂ ਦਾ ਕੀ ਹਾਲ ਕਰ।
ਦਾਦੀ ਹੈਪੀ ਹੋਲੀ।
ਬੱਚੇ ਹੈਪੀ ਹੋਲੀ ਦੇ ਕਿੰਨਾ ਰੰਗ ਲਾਤਾ ਸੀ, ਭਲਾ ਡਿੱਗ ਪੈਂਦੇ ਐ, ਭੱਜਦੇ ਸੀ ਮਗਰ ਉਹਨਾਂ ਦੇ। ਮੈਂ ਤਾਂ ਲੜੀ ਜਾਂਦੀ ਉਹਨਾਂ ਨਾਲ, ਤੁਸੀਂ ਵੀ ਉਹਨਾਂ ਨਾਲ ਦੇ ਹੋਗੇ।
ਅਸੀਂ ਤਾਂ ਖੇਡਣੀ ਆ ਹੋਲੀ।
ਐ ਮੈਂ ਨਹੀਂ ਹੋਲੀ ਹੋਲੀ ਖੇਡਣ ਦਿੰਦੀ, ਸੱਟ ਖਾ ਲਓਗੇ ਨਾ ਬਿਮਾਰ ਹੋ ਜਾਓਗੇ।
ਨਹੀਂ ਖਾਂਦੇ।
ਸੱਟ ਵੱਜਦੀ ਹੁੰਦੀ ਆ, ਉਹ ਤਾਂ ਭੱਜੇ ਫਿਰਦੇ ਨੇ, ਵੱਡੇ ਨੇ ਪੁੱਤ, ਤੁਸੀਂ ਛੋਟੇ ਹੋਗੇ। ਜਦੋਂ ਵੱਡੇ ਹੋ ਗਏ ਉਦੋਂ ਖੇਡ ਲਿਓ, ਉਦਾਂ ਜਿੱਡੇ ਜਿੱਡੇ ਹੋ ਗਏ।
ਸਾਨੂੰ ਅਸੀਂ ਤਾਂ ਖੇਡਦੇ ਆ, ਲੇਕਿਨ ਅਸੀਂ ਸਾਈਡ ਤੇ ਆ।
ਸਾਈਡ ਸੂਟ ਤੇ ਨਹੀਂ ਭੱਜੇ ਜਾਂਦੇ, ਵਿੱਚ ਵੱਜਣਗੇ, ਸੱਟ ਮਾਰਨਗੇ ਤੁਹਾਡੇ।
ਨਹੀਂ ਮਾਰਦੇ।
ਲੈ ਇਹ ਵੀ ਨਹੀਂ ਮੰਨਦੇ, ਤੇਰੇ ਨਾਲ ਦੇ ਇਹ ਹੋਏ ਵੇ ਨੇ।
ਕੋਈ ਨਾ ਬੇਬੇ, ਖੇਡ ਲੈਣ ਦੇ, ਕੁਛ ਨੀ ਹੁੰਦਾ, ਸਾਲ ਬਾਅਦ ਆਈ, ਖੇਡ ਲੋ ਜਾਂ ਵਗ ਜਾਓ।
ਤੂੰ ਵੀ ਨੀ ਇਹਨਾਂ ਨੂੰ ਕਹਿੰਦੀ ਹੈਗੀ। ਲੈ ਦੇਖ ਲੈ, ਫਿਰ ਮੈਂ ਉਹੀ ਪਕਾਈ ਮਾਰੀ ਜਾਂਦੀ ਆ।
ਤੂੰ ਤਾਂ ਉਹੀ ਕਰੀ ਜਾਂਦੀ ਆ ਬੇਬੇ।
ਲੈ ਦੇਖ ਲੈ,
ਖੇਡਣੀ ਆ ਹੋਲੀ?
ਹਾਂ ਹਾਂ।
ਜੀ ਕਰਦਾ? ਚੱਲ ਖੇਡ ਲੋ, ਕੁਛ ਨੀ ਹੁੰਦਾ।
ਲੈ ਦੇਖ ਲੈ, ਆਓ ਡੱਕਾ।
ਕੋਈ ਨਾ ਬੇਬੇ, ਖੇਡ ਲੈਣ ਦੇ, ਕਿਉਂ ਐਂ ਕਰਦੀ ਆ?
ਨਿਆਣੇ ਨੇ ਉਹ, ਵੱਡੇ ਨੇ, ਸੱਟ ਮਾਰਨਗੇ ਇਹਨਾਂ ਦੇ, ਇਹਨਾਂ ਨੂੰ ਪਤਾ ਨਹੀਂ ਹਜੇ।
ਸਾਈਡ ਤੇ ਖੇਡ ਲੈਣਗੇ, ਕੋਈ ਨਾ, ਐਵੇਂ ਨਾ ਸੰਸਾ ਕਰੀ ਜਾਇਆ ਕਰ।
ਵਿੱਚ ਵੱਜਣਗੇ ਸਾਈਡ ਤੇ ਵੀ, ਉਹ ਬਾਹਲੇ ਫਿਰਦੇ ਨੇ ਇਕੱਠੇ ਹੋਏ, ਉਹਨਾਂ ਤਾਂ ਮੈਨੂੰ ਬਦਲਾਤਾ।
ਉਹ ਤਾਂ ਤੇਰੇ ਉਹੀ ਰੰਗ ਲਾਉਣ ਆਏ ਸੀ, ਤੂੰ ਤਾਂ ਉਹੀ ਬਾਤ ਪੈ ਗਈ ਉਹਨਾਂ ਨੂੰ।
ਹਾਂ
ਤੂੰ ਵੀ ਜਮੀ ਨਹੀਂ ਚੱਲਦੀ ਜਵਾਕਾਂ ਨੂੰ।
ਨਹੀਂ, ਮੈਨੂੰ ਵਧੀਆ ਨਹੀਂ ਲੱਗਦਾ, ਪਤਾ ਨਹੀਂ ਮੈਨੂੰ ਘਬਰਾਹਟ ਆਉਣ ਲੱਗ ਜਾਂਦੀ ਹੈ।
ਤੈਨੂੰ ਰੰਗ ਤੋਂ ਹੀ ਆਉਂਦੀ ਆ ਨਾ।
ਹੋਰ ਮੈਨੂੰ ਤਾਂ ਤਾਂ ਹੀ ਤੜਕੇ ਦੇ ਰੌਲਾ ਪਾਉਂਦੇ ਫਿਰਦੇ ਨੇ, ਮੈਨੂੰ ਤਾਂ ਬਾਹਲੇ ਡਰ ਲੱਗੀ ਜਾਂਦਾ।
ਕੋਈ ਨਾ, ਤੂੰ ਹੋਲੀ ਵਾਲੇ ਦਿਨ ਅੰਦਰ ਪੈ ਜੀ, ਕੁਛ ਨਹੀਂ ਹੁੰਦਾ।
ਆਏ ਅੰਦਰ ਕਿੱਥੇ ਪੈਣਾ, ਮੈਨੂੰ ਤਾਂ ਚੱਕਰ ਲੱਗ ਜਾਂਦੇ ਨੇ।
ਫਿਰ ਹੁਣ ਤੂੰ ਤਾਂ ਕਿਸੇ ਪਾਸੇ ਨਹੀਂ ਮਾਨ ਹੈਗੀ।
ਅੰਦਰੋਂ ਰੌਲਾ ਸੁਣ ਕੇ ਬਾਹਰ ਮੈਂ ਤਾਂ ਐ ਆਉਂਦੀ ਆ, ਘਬਰਾਹਟ ਹੋ ਜਾਂਦੀ ਹੈ।
ਇੱਕ ਤਾਂ ਤੇਰੀ ਘਬਰਾਹਟ ਨਹੀਂ ਲੋਟ ਆਉਂਦੀ।
ਹੋਰ
ਗੋਲੀ ਗੋਲੀ ਲੈ ਲਈ ਕੋਈ ਨਾ।
ਚੱਲ ਭਾਈ ਫਿਰ ਜਦੋਂ ਤੈਨੂੰ ਕਹੇ ਤਾ।
ਮੈਨੇ ਤੂੰ ਰੰਗ ਲਿਆ ਦੀ ਕੱਲ ਨੂੰ।
ਹਾਂ, ਮੈਂ ਕੋਈ ਰੰਗ ਨਹੀਂ ਲਿਆਉਂਦੀ,
ਚੱਲ ਮੈਂ ਉਹਨਾਂ ਤੋਂ ਹੀ ਮੰਗਾ ਲੂੰ ਜਿਹੜੀਆਂ ਖੇਡਣਾ ਆਉਣਗੀਆਂ,
ਉਹਨਾਂ ਤੋਂ ਮੰਗਾਉਂਦੀ ਰਹੀ ਫਿਰ।
ਜਦੋਂ ਬਾਪੂ ਨੇ ਕਹੀ ਦਿੱਤਾ ਹੁਣ।
ਹਾਂ, ਪਰ ਮੈਂ ਖੇਡਣ ਤਾਂ ਨਹੀਂ ਦਿੰਦੀ। ਲੈ ਭਾਈ, ਜਦੋਂ ਕਿਸੇ ਨੇ ਤੁਸੀਂ ਮੰਨਣੀ ਹੀ ਨਹੀਂ ਮੇਰੀ, ਮੈਂ ਤਾਂ ਤੁਸੀਂ ਕਾਮਲੀ ਬਣਾਈ ਹੋਈ ਆ। ਜਾਂ ਕੰਮ ਕਰ ਲੈ, ਮੇਰੇ ਸਰਾਣੇ ਕੋ ਬਹਿ ਗਈ ਹੁਣ।
ਕਰ ਲੈਣੀ ਬੇਬੇ, ਉਹੀ ਦੁਖੀ ਹੋਈ ਰਹਿਣੀ।
ਹਾਂ, ਜਦੋਂ ਗੱਲ ਹੀ ਨਹੀਂ ਕਿਸੇ ਸੁਣਨੀ, ਸਿਆਣੇ ਬੰਦੇ ਤਾਂ ਗੱਲ ਨਹੀਂ ਸੁਣਨੀ, ਆਪਦੀਆਂ ਚਲਾਉਣੀਆਂ ਨੇਗੀਆਂ, ਚਲਾਈ ਜਾਓ। ਖੇਡਣੀ ਮੇਰੀ ਤਾਂ ਨਹੀਂ ਮੰਨਣੀ। ਉਹ ਗੋਹੇ ਦਾ ਬੱਠਲ ਤੜਕੇ ਦਾ ਭਰ ਕੇ ਰੱਖਿਆ ਪਿਆਗਾ, ਉਹ ਸਿੱਟਿਆ ਹੁਣ।
ਆਉਂਦੀ ਆ ਬੇਬੇ।
ਆਹੋ, ਉਹਦਾ ਤਾਂ ਦੀਂਦਾ ਨਹੀਂ, ਮੈਂ ਤੜਕੇ ਦਾ ਭਰੀ ਬੈਠੀ ਆਂ, ਬੁਰਾ ਲੱਗਦਾ ਕੋਈ ਆਇਆ ਗਿਆ ਆ ਜਾਂਦਾਗਾ। ਭਰ ਕੇ ਰੱਖ ਦੂਗੀ ਉਹਨੂੰ ਵੀ ਉਹਦੀ ਬਗਾਹ ਹੈ ਤਾਂ ਰੂੜੀ ਆਗੀ।
ਚੰਗਾ ਬੇਬੇ, ਸਿੱਟ ਕੇ ਆਉਂਦੀ ਆ।
ਆਹੋ, ਕਹੇ ਤੋਂ ਬਿਨਾਂ ਤਾਂ ਕੋਈ ਕੰਮ ਨਹੀਂ ਆਉਂਦਾ ਹੈਗਾ ਵੀ ਆਪਦੇ ਆਪ ਕਰ ਲਾਂ।
ਕੋਈ ਤਾਂ ਜੀ ਬੇਬੇ।
ਕਹਿੰਦੀ ਸੀ ਰੰਗ ਆਹ ਕੰਮ ਨਿਬੇੜ ਲੈ, ਆਪਾਂ ਹੋਲੀ ਖੇਡਾਂਗੇ। ਆਪ ਹੁਣ ਆਈ ਨਹੀਂ, ਮੈਂ ਵੀ ਲਾ ਕੇ ਆਉਂਦੀ ਆ ਰੰਗ ਉੱਤੇ। ਗੁਰਪ੍ਰੀਤ ਉਹਨੇ ਕੀਤਾ ਮੈਨੂੰ ਕਹਿੰਦੇ ਸੀ ਕੰਮ ਸੁਨੇਹਾ ਨਿਬੇੜ ਲਈ, ਆ ਜਾ। ਲੈ ਆ ਜਾ, ਆਪਾਂ ਕਰਮਜੀਤ ਤੇ ਲਾ ਕੇ ਆਈਏ।
ਹਾਂ, ਚੱਲ ਚੱਲੀਏ। ਮੈਂ ਤਾਂ ਡਿੱਕੀ ਜਾਂਦੀ ਸੀ, ਮੈਂ ਵੀ ਹੁਣੀ ਕੰਮ ਨਿਬੇੜ ਕੇ ਹਟੀ ਆਂ।
ਚੱਲ ਆ ਜਾ। ਅੱਛਾ, ਚੱਲ ਆ ਜਾ, ਆਪਾਂ ਹੁਣ ਵੀ ਕਰੇ ਆਈ ਨਹੀਂ ਪਤਾ ਉਹਨਾਂ ਦੀ ਬੁੜੀ ਆਪਣੇ ਲੜਨ ਲੱਗ ਜੀ ਹਨਾ।
ਮੈਂ ਕਿਹਾ ਜੇ ਆਈ ਨਹੀਂ, ਚੱਲ ਚੱਲੀਏ। ਦੇਖੀ ਜਾਊਗੀ।
ਉਹ ਜਵਾਕ ਵੀ ਫਿਰਦੇ ਆ ਖੇਡਦੇ।
ਜਵਾਕਾਂ ਨੂੰ ਲੈ ਚੱਲਦੇ ਨਾਲ।
ਹਾਂ,
ਆਈ ਨੀ ਪਤਾ ਆਪਣੀ ਬੁੜੀ ਗੱਲ ਪਈ ਸੀ ਉਹਨਾਂ ਦੀ ਕਿਤੇ ਆਪਣੀ ਹਨਾ।
ਦੇਖਦੇ ਆ ਹੁਣ ਕੀ ਬਣਦਾ ਗਾ, ਕੁਛ ਨੀ ਪਤਾ ਵਿਚਾਰੀ ਦਾ।
ਜਵਾਕਾਂ ਨੂੰ ਲੈ ਚੱਲਦੀਆਂ ਨਾਲ, ਦੇਖੀ ਜਾਊਗੀ।
ਆ ਜਾ ਵੇ ਜਵਾਕੋ,
ਜਵਾਕ ਆ ਫਿਰਦੇ ਨੇ ਨੀ ਇਹਨੂੰ ਆਪਣੇ ਬੰਦੇ ਤਾਂ ਤਾਂ ਆ ਖੜੀ ਆ ਨੀ ਵਿਚਾਰੀ।
ਆ ਖੜੀ ਆ ਨੀ, ਆ ਜਾ।
ਲਾ ਲਓ ਲਾ ਲਓ ਹੋਰ ਲਾ ਲਓ।
ਲੈ ਮੈਂ
ਲੈ ਬੇਬੇ ਕਿੱਧਰ ਗਈ?
ਨਹੀਂ ਬੇਬੇ ਅੰਦਰ ਡਾਈ ਹੋਈ ਆ।
ਕੀ ਕਹਿੰਦੀ? ਕਹਿੰਦੀ ਖੇਡ ਲੈ।
ਉਹ ਤਾਂ ਕਰਦੀ ਸੀ ਕੁੱਦ ਕੁੱਦ ਜੇ, ਮੈਂ ਕਿਹਾ ਕੁਛ ਨਹੀਂ ਹੁੰਦਾ, ਖੇਡ ਲੈਣ।
ਚੱਲ ਕੁਛ ਨੀ ਹੁੰਦਾ, ਅਸੀਂ ਵੀ ਆਈਆਂ ਆ ਗਈਆਂ।
ਬਾਪੂ ਨੇ ਕਹਿਤਾ ਵੀ ਖੇਡ ਲੈ।
ਬਾਪੂ ਬੜਾ ਮੋਹ ਕਰਦਾ ਤੇਰਾ।
ਨਾ ਨਾ ਮਿੱਟੀ।
ਫੇਰ ਕੀ ਹੋ ਗਿਆ ਬੇਬੇ?
ਕੋਈ ਨਾ ਚਾਚੀ, ਫੇਰ ਕੀ ਹੋ ਗਿਆ?
ਲੈ ਬੇਬੇ, ਤੇਰੇ ਵੀ ਲਾ ਕੋਈ ਨਾ।
ਲੈ ਦੇਖ ਲੈ, ਸ਼ਰਮ ਮੰਨ ਲੈ ਮਾੜੀ ਮੋਟੀ। ਲੈ ਚਾਚੀ, ਲੈ ਲਾ ਰੰਗ।
ਲੈ ਚਾਚੀ, ਹੈਪੀ ਹੋਲੀ, ਹੈਪੀ ਹੋਲੀ, ਹੈਪੀ ਹੋਲੀ।
ਲੈ ਦੇਖ ਲਾ, ਇੰਨਾ ਮਹਿੰਗਾ ਸੂਟ ਆ, ਫੇਰ ਆਖੇ ਨੀ ਮੁੰਡੇ ਨੂੰ ਡਰਾਈ ਕਲੀਨ ਕਰਾ ਕੇ ਲਿਆ।
ਕੁਛ ਨਹੀਂ ਹੁੰਦਾ, ਤਿੰਨ ਸੌ ਰੁਪਈਆ ਲੱਗ ਜੂ।
ਹਾਂ, ਲੈ ਤਿੰਨ ਸੌ ਨਹੀਂ ਮੰਨਦਾਗਾ।
ਕੋਈ ਨਾ, ਸਾਲ ਪਿੱਛੋਂ ਤਿਉਹਾਰ ਆਉਂਦਾ।
ਫੇਰ ਕੀ ਹੋ ਗਿਆ ਬੇਬੇ? ਬਾਪੂ ਨੇ ਕਹਿੰਦਾ ਸੀ ਫੇਰ
ਲੈ ਦੇਖ ਲੈ, ਮਿਟਦੀ ਨਹੀਂ, ਜਮਾ ਨਹੀਂ ਮਿਟਦੀ। ਤੁਸੀਂ ਵੀ ਕੰਜਰੀਓ ਪੱਕੀਆਂ।
ਕੋਈ ਨਾ, ਤੇਰੇ ਵੀ ਹੁਣ ਰੰਗ ਲੱਗ ਗਿਆ ਬੇਬੇ।
ਹਾਂ, ਲੱਗ ਗਿਆ ਰੰਗ।
ਆਹੋ, ਭਾਗਾਂ ਵਾਲੇ ਲਾ ਹੁੰਦਾ।
ਨਾਲ ਰਲ ਗਈ ਸਾਡੇ।
ਹਾਂ, ਤੁਸੀਂ ਭਾਈ ਹਟਦੀਆਂ, ਖੇਡ ਲੋ। ਤੇ ਸੁੱਖ ਨਾਲ ਤਾਂ ਜਵਾਕਾਂ ਦਾ ਵੀ ਵਿਹੜਾ ਭਰਿਆ ਪਹਿਲਾਂ, ਵਧੀਆ ਲੱਗਦੇ ਨੇ।
ਹੋਰ ਚਾਚੀ, ਕੁਛ ਨਹੀਂ ਹੁੰਦਾ, ਅਸੀਂ ਵਿਹੜਾ ਤੋਂ ਆ ਜਾਂਗੇ, ਵਿਹੜੇ ਦਾ ਹੰਸਾ ਕਰ।
ਹੋਰ ਜਵਾਕ ਤਾਂ ਕਰਮਾਂ ਵਾਲਿਆਂ ਦੇ ਘਰੇ ਆਉਂਦੇ ਨੇ। ਖੇਡ ਲੋ ਪੁੱਤ, ਸਾਰੇ ਖੇਡ ਲੋ।
ਹੋਰ ਸਾਲ ਪਿੱਛੋਂ
ਚਲੋ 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 ਖੇਡ।
ਹਾਂ, ਹੋਰ ਖੇਡ ਲੋ।
ਆਉਂਦਾ ਹੈਗਾ।
ਬਾਰਵਾਂ ਨੂੰ ਲਾ ਕੇ।
Happy Holi, happy Holi.
ਹੋਰ ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਭੈਣੇ, ਹੋਰ ਠੀਕ ਹੈ?
ਹੋਰ ਠੀਕ ਹੈ?
ਹਾਂ।
ਤੂੰ ਵੀ ਆ ਰੰਗ ਲਵਾਈ ਬੈਠੀ ਆ? ਹੈਂ,
ਹੋਰ ਭੈਣੇ, ਮੈਂ ਤਾਂ ਆਪ ਅਮ, ਦੇਖੀ ਸਾਰੇ ਰੰਗ, ਪਹਿਲਾਂ ਪੋਤੀਆਂ ਨੇ ਲਾਤਾ, ਫਿਰ ਨੂੰਹਾਂ ਨੇ ਲਾਤਾ। ਮੈਂ ਤਾਂ ਆਏ ਸਾਲ ਹੀ ਮੇਰੇ ਤਾਂ ਲਾ ਦਿੰਦੀਆਂ, ਖੇਡ ਲੈਂਦੇ।
ਫੇਰ ਲੈ ਮੈਂ ਤਾਂ ਐਵੇਂ ਵਹਿਮਾਂ 'ਚ ਹੀ ਪਈ ਪਈ ਸੀ ਭੈਣੇ। ਮੈਂ ਤਾਂ ਆਖਿਆ ਨਾ ਵੀ ਐਵੇਂ ਉਹ ਕਰੀ ਜਾਂਦੇ ਨੇ।
ਹਾਂ ਭੈਣੇ, ਇਹ ਤਾਂ ਇਹ ਤਾਂ ਗੁਰੂਆਂ ਦਾ ਉਹ ਹੈਗਾ ਵੀ ਆਪਣਾ ਕਿਹੜਾ ਵੀ ਹੈ।
ਹੋਰ ਹਾਂ, ਉਹ ਤਾਂ ਬਾਬੇ ਕਹਿੰਦੇ ਹੁੰਦੇ ਨੇ ਵੀ ਇਹ ਤਾਂ ਸਿੱਖਾਂ ਦਾ ਹੋਲਾ ਮਹੱਲਾ ਮਨਾਉਂਦੇ ਨੇ, ਦੇਖੋ ਉੱਥੇ ਅਨੰਦਪੁਰ।
ਹਾਂ, ਸਿੱਖਾਂ ਦਾ, ਹਾਂ। ਅਗੇ ਲੋਕਾਂ ਦੀ ਹੋਲੀ, ਆਪਣਾ ਹੋਲਾ, ਸਿੱਖਾਂ ਦਾ ਹੋਲਾ।
ਹਾਂ, ਹੋਲਾ ਗਾ। ਹਾਂ, ਤੇ ਬਸ ਮੈਂ ਫਿਰ ਅੱਜ ਆਪਦੀ ਨੂੰਹ ਨੂੰ ਵੀ ਉਹ ਬਾਹਲਾ ਹੀ ਕਰੀ ਜਾਂਦੀ ਸੀ, ਮੈਂ ਕਿਹਾ ਚੱਲ ਖੇਡ ਲਾ।
ਤੇ ਹਾਂ, ਠੀਕ ਰਹੀ ਭੈਣੇ, ਚੰਗਾ ਵਧੀਆ ਰਹੀ।
ਹੋਰ ਫਿਰ ਐਵੇਂ ਨਾ ਗੁੱਸੇ ਜਿਹੇ ਹੋਈ ਜਾਂਦੀ।
ਹੋਰ ਨਾ, ਇਹ ਸਾਲ ਭਰ ਤੋਂ ਆਉਂਦਾ ਤਿਉਹਾਰ, ਕਿਹੜਾ ਭੈਣੇ ਰੋਜ਼ ਹੀ ਆਈ ਜਾਂਦੇ ਐ।
ਹਾਂ, ਹੋਰ ਫਿਰ ਆ ਦੂਜੇ ਉਹਦੇ ਤਾਏ ਦੀਆਂ ਨੂੰਹਾਂ ਖੇਡਦੀਆਂ ਸੀਗੀਆਂ, ਫਿਰ ਉਹਨੂੰ ਐਂ ਰਹਿੰਦਾ ਨਾ ਮੈਨੂੰ ਖੇਡਣ ਨਹੀਂ ਦਿੰਦੀ।
ਚੱਲ ਆਪਾਂ ਹਾਂ ਹਾਂ ਦਿੱਤਾ ਹੋਰ ਹੁੰਦਾ ਹੀ ਹੈ ਭੈਣੇ, ਹਾਂ।
ਹੋਰ ਫਿਰ ਮੈਂ ਕਹਿਤਾ ਚੱਲ ਭਾਈ ਖੇਡ ਲਾ।
ਖੇਡਣਾ, ਹਾਂ।
ਹਾਂ, ਹੋਰ ਨਾ ਮੈਨੂੰ ਭਰਤਾ ਰੰਗ ਨਾਲ।
ਇਹ ਤਾਂ ਹੈ ਹੀ ਭੈਣੇ। ਹਾਂ, ਫਿਰ ਚੱਲ ਚੱਲ ਚੰਗਾ ਕੋਈ ਨਾ, ਮੈਨੂੰ ਪਹਿਲਾਂ ਪੋਤੀਆਂ ਨੇ ਲਾਤਾ, ਆ ਹੁਣ ਨੂੰਹਾਂ ਨੇ ਲਾਤਾ।
ਹੋਰ ਹਾਂ, ਹੋਰ ਜਵਾਕਾਂ ਨੇ ਬਥੇਰਾ ਲਾਇਆ, ਮੇਰੇ ਸਾਰੇ ਆ ਗਏ ਇੱਥੇ ਇਕੱਠੇ ਹੋ ਕੇ ਪੰਦਰਾਂ ਜਵਾਕ।
ਹਾਂ, ਫੇਰ ਹਾਂ, ਚੱਲ ਕੋਈ ਨੀ, ਇਹ ਤਾਂ ਤਿਉਹਾਰ ਤਾਂ ਬਣਿਆ ਹੀ ਹੈ ਸਾਲ ਬਣਿਆ, ਹਾਂ, ਹੋਰ ਭੈਣੇ, ਹਾਂ, ਹੋਰ ਵਧੀਆ ਹੈਗਾ।
ਹਾਂ ਹਾਂ, ਚੱਲ ਹੋਰ ਆਪਣੇ ਸਿੱਖਾਂ ਵਾਸਤੇ ਹੀ ਬਣਿਆ ਇਹ ਹੋਲਾ ਮਹੱਲਾ। ਹਾਂ ਹਾਂ,
ਹਾਂ, ਚੱਲ ਭੈਣੇ, ਮੈਂ ਤਾਂ ਚੱਲਦੀ ਹਾਂ।
ਕੋਈ ਨੀ, ਬਹਿ ਜਾ, ਚਾਹ ਪੀ ਕੇ ਵਗ ਜਾਂਦੀ।
ਕੋਈ ਨੀ, ਜਵਾਕ ਖੇਡਦੇ ਆ ਭੈਣੇ, ਫਿਰ ਐ ਤੈਨੂੰ ਪਤਾ ਹੀ ਹੈਗਾ।
ਫੇਰ ਕੀ ਹੁੰਦਾ, ਘੁੱਟ ਪੀ ਜਾਂਦੀ।
ਸੱਟ ਪੇਟ ਨਾ ਖਾ ਲੈਣ।
ਲੈ ਇਹ ਵੀ ਭੈਣ ਰੰਗ ਲਵਾਈ ਫਿਰਦੀ ਆ, ਮੈਂ ਤਾਂ ਐਵੇਂ ਬਹੂ ਨਾਲ ਲੜੀ ਜਾਂਦੀ ਸੀ। ਚੱਲ ਵਧੀਆ ਹੋ ਗਿਆ, ਇਹਨਾਂ ਦਾ ਮਨ ਪਰਚਾਵਾ ਹੋ ਗਿਆ। ਮੈਂ ਤਾਂ ਪੈਣੀ ਆ, ਫੇਰ ਨਹਾਉਂਗੀ, ਥੱਕ ਗਈ। ਹੋਰ ਰੰਗ ਨਾ ਭਰਤੀ ਮੈਂ ਵੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਲੀ ਦਾ ਤਿਉਹਾਰ ਆ, ਸਾਰਿਆਂ ਨੂੰ ਖੇਡਣਾ ਚਾਹੀਦਾ ਹੈ। ਇਹ ਵੀ ਸ- ਸਿੱਖਾਂ ਦਾ ਗਾ। ਦੇਖੋ ਹੋਲਾ ਮਹੱਲਾ ਸਿੱਖ ਮਨਾਉਂਦੇ ਨੇਗੇ ਅਨੰਦਪੁਰ, ਉੱਥੇ ਵੀ ਬਹੁਤ ਰੰਗ ਖੇਡਦੇ ਨੇ, ਗੱਤਕੇ ਖੇਡਦੇ ਨੇ। ਜੇ ਧੀਆਂ ਖੇਡ ਸਕਦੀਆਂ ਨੇ ਤਾਂ ਨੂੰਹਾਂ ਵੀ ਖੇਡ ਸਕਦੀਆਂ ਨੇ। ਮੈਂ ਐਵੇਂ ਹੀ ਵਹਿਮ ਕਰੀ ਜਾਂਦੀ ਸੀਗੀ ਵੀ ਨੂੰਹਾਂ ਤਾਂ ਵਧੀਆ ਨਹੀਂ ਲੱਗਦੀਆਂ ਖੇਡਦੀਆਂ, ਨਹੀਂ ਖੇਡਣਾ। ਅਕਸਰ ਨੂੰ ਇਹ ਅੱਜ ਖੇਡ ਹੀ ਲਈ, ਚੱਲ ਮੈਨੂੰ ਵੀ ਵਧੀਆ ਲੱਗਿਆ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਸਾਡੇ ਫਿਰ ਅਸੀਂ ਇਹੋ ਜਿਹੀਆਂ ਵੀਡੀਓਆਂ ਫੇਰ ਬਣਾਵਾਂਗੇ। ਧੰਨਵਾਦ।